ਸਾਨੂੰ ਰਾਤ ਕੋਈ ਪਰਮਿਸ਼ਨ ਕਰਦੀਆ تھا ਵੀ ਕੱਲ ਸਵੇਰ ਆਸੇ ਲੈ ਕੇ ਦੋ ਦਿਨ ਕੇ ਲੀਏ ਕਣਕ ਜੋ ਰਹਿਤੀ ਇਹ ਕੱਢ ਲੋ ਜੇ ਕਣਕ ਕਾਟੀਏ ਤੇ ਜੋ ਪਸ਼ੂਆਂ ਕੇ ਲੀਏ ਥੂੜੀ ਬਣਾਣੀ ਪਣੀ ਇਹ ਉਹ ਬਣਾ ਲੋ ਇੱਕ ਦੋ ਦਿਨ ਦੋ ਦਿਨ ਦਾ ਟਾਈਮ ਦਿਆ ਉਹਨਾ ਵੀ ਸਾਨੂੰ ਉੱਪਰ ਸੇ ਮਜਬੂਰੀ ਆਈ ਹੈ ਤੋਂ ਕੋਈ ਬਾਤ ਨਹੀਂ ਹਮ ਬੀਐਸਐਫ ਕੇ ਸਾਥ ਖੜੇ ਹਮ ਕਿ ਜਿੰਨਾਂ ਦੀ ਜ਼ਮੀਨ ਆ ਤਾਰੋਂ ਪਾਰਿਆ ਜਿੰਨਾਂ ਦੀ ਥੂੜੀ ਰੈਂਦੀ ਬਣਾਉਣ ਵਾਲੀ ਬਣਾ ਲੈਣਾ ਅਸ ਤੋਂ ਬਾਅਦ ਜਿਹੜੇ ਗੇਟ ਆ ਬੰਦ ਕਰ ਦਿੱਤੇ ਜਾਣਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਾਂ ਪੈਂਸਕੇ ਪਾਰ ہماری ਜ਼ਮੀਨ ਹੈ वहां से ਇੱਕ ਡੋਏ ਜਾਂ ਉਹ ਜਿਹੜੇ ਕਟਾਏ ਗਏ ਹਨ ਉਹ ਸਾਬਾਨੇ ਵਾਲਾ ਹੈ ਬੀਐਸ ਆਪਣੇ ਬੋਲਾ ਵੀ 2 ਦਿਨ ਕੇ 2 ਦਿਨ ਮੇ ਉਹ ਨਿਪਟਾ ਲੋ 2 ਨਹੀਂ ਤੇ 3 ਦਿਨ ਮੇ ਨਿਪਟਾਇਆ ਜਾਏਗਾ ਉਹ ਨਿਪਟ ਜਾਏ ਤੇ ਬੀਐਸਰ ਕੇ ਹਮ ਸਾਥ ਹੈ ਵੀ ਆਪਣੇ ਗੇਟ ਜਿਹੜੇ ਉਹ ਬੰਦ ਕਰ ਲੇ ਸਾਰੇ ਉਧਰ ਲੋਕ ਘੁੰਮਣੇ ਗਏ ਸੀ ਉਹਨਾਂ ਗਲਤ ਕੀਆ ਕੰਮ ਇਸ ਲਈ ਅਸੀਂ ਇਹ बोलेंगे ਵੀ ਬਾਰ-ਬਾਰ ਉਹ ਕਰਤੇ ਹੈ ਮਾਰੇ ਕੋ ਬਹੁਤ ਇਧਰ ਕੌਮ ਮੇਂ ਨਿਸ਼ਾਨੀ ਦੋ ਆਤੀ ਹੈ ਤੇਨੇ ਇੱਕ ਬਾਰ ਜੋ ਪਾਕਿਸਤਾਨ ਕੇ ਸਾਥ ਸਰਕਾਰ ਕੋ ਵੀ ਕਰਵਾਵਾਂਗੇ ਵੀ ਜੋ ਵੀ ਨਿਭੜਦਾ ਹੈ ਕਰ ਇਹਨਾਂ ਨਾਲ ਗੱਲ ਕਰ ਹੋਣਾ ਚਾਹੀਦਾ ਸਭ ਸੁਖਾਉਣਾ ਚਾਹੀਦਾ ਕਸ਼ਮੀਰ 20 ਇਹਦੇ ਬਹੁਤ ਗਲਤ ਹੋਇਆ ਉਸ ਉਸ ਕੇ ਬਾਰੇ ਮੇਂ ਦੇਖਾ ਜਾਏ ਤੋ ਇੱਕ ਬਾਰ ਪਾਕਿਸਤਾਨ ਕੇ ਸਾਥ ਨਿਪਟਣਾ ਹੀ ਅਛਾ ਹੈ ਯਾ ਤੇ ਜਿਹੜੇ ਪੀਐਸਰ ਨੂੰ ਤੁਹਾਨੂੰ ਕੀ ਕਿਹਾ ਗਿਆ ਸਰ ਮੇਰਾ ਨਾਮ ਤਰਸੇਮ ਸਿੰਘ ਸਰਪੰਚ ਚਰੋੜਾ ਵਾਲਾ ਖੁਰਦ ਹਾਂਜੀ ਬੀਐਸਐਫ ਨੇ ਸਾਨੂੰ ਰਾਤ ਕੋਈ ਪਰਮਿਸ਼ਨ ਕਰਦੀਆ تھا ਵੀ ਕੱਲ ਸਵੇਰ ਆਸੇ ਲੈ ਕੇ ਦੋ ਦਿਨ ਕੇ ਲਈ ਕਣਕ ਜੋ ਰਹਿਤੀ ਹੈ ਕੱਟ ਲੋ ਜੇ ਕਣਕ ਕੱਟੀਏ ਤੇ ਜੋ ਪਸ਼ੂਆਂ ਲਈ ਤੂੜੀ ਬਣਾਣੀ ਪੜੇ ਇਹ ਉਹ ਬਣਾ ਲੋ ਇੱਕ ਦੋ ਦਿਨ ਦੋ ਦਿਨ ਦਾ ਟਾਈਮ ਦਿਆ ਉਹਨਾ ਵੀ ਸਾਨੂੰ ਉੱਪਰੋਂ ਸੇ ਮਜਬੂਰੀ ਆਈ ਹੈ ਤੋਂ ਕੋਈ ਬਾਤ ਨਹੀਂ ਹਮ ਬੀਐਸਐਫ ਕੇ ਸਾਥ ਖੜੇ ਹਮ

ਤੰਦੀ ਦੇਖਾਈ ਜਾ ਰਿਹਾ ਕਿ ਜੇ ਮਾਹੌਲ ਖਰਾਬ ਕੀਤਾ ਗਿਆ ਉਸ ਨੂੰ ਲੱਗਦਾ ਹੈ ਜੰਗ ਕੇ ਸਾਲ ਵੀ ਲੱਗਦੇ ਸਰ ਜੰਗ ਤੇ ਐਸੇ ਦੇਖੋ ਵਿਚਾਰੇ ਉਧਰ ਲੋਕ ਘੁੰਮਣੇ ਗਏ تھے ਉਹਨਾਂ ਗਲਤ ਕੀਤਾ ਕੰਮ ਇਸ ਲਈ ਅਸੀਂ ਇਹ बोलेंगे ਵੀ ਬਾਰ-ਬਾਰ ਉਹ ਕਰਦੇ ਹੈ ਸਾਡੇ ਕੋਲ ਬਹੁਤ ਇਧਰ ਕੌਮ ਵਿੱਚ ਪਰੇਸ਼ਾਨੀ ਤਾਂ ਆਉਂਦੀ ਹੈ ਲੇਕਿਨ ਇੱਕ ਬਾਰ ਜੋ ਪਾਕਿਸਤਾਨ ਦੇ ਸਾਥ ਸਰਕਾਰ ਕੋ ਵੀ ਕਰਾਵਾਂਗੇ ਵੀ ਜੋ ਵੀ ਨਿਬੜਦਾ ਹੈ ਕਰੀ ਇਹਨਾਂ ਨਾਲ ਗੱਲ ਕਰ ਹੋਣਾ ਚਾਹੀਦਾ ਹੈ ਸਭ ਸੁਣਨਾ ਚਾਹੀਦਾ ਇਹਨਾਂ ਨੂੰ ਤਾਂ ਆਪਾਂ ਕੌਮ ਸਾਰਾ ਬੀਐਸਓ ਦੇ ਸਾਥ ਖੜਾ ਹੈ ਹਾਂਜੀ खड़े मैं हरदेव सिंह रोडा वाला खुर्द का रहने वाला हूँ हाँ फेंस के पार हमारी जमीन है वहां से गोए गए कटाए गए हैं भूसा बनने वाला है बी एस एफ ने बोला भी दो दिन के दो दिन में वो निपटा लो दो नहीं तो तीन दिन में निपटाया जाएगा वो निपट जाए बी एस एफ के हम साथ हैं कि अपने गेट जो बंद कर ले ठीक है बाकी जो भी कुछ जैसे भी होगा बी एस एफ फौज आर्मी जैसे करेगी हम देश के साथ हैं जैसे चलेगा वैसे ठीक है हालात देख रहे हैं आप जो बी एस एफ कहा जाए हालात देखो वैसे कश्मीर में तो बहुत गलत होया उस, उसके बारे में देखा जाए तो एक बार पाकिस्तान के साथ निपट रहना ही अच्छा है